ਸਟੈਟਿਸਟਿਕਸ ਕੈਨੇਡਾ ਦੇ ਵੱਲੋਂ ਜੌਬ ਮਾਰਕੀਟ ਦੇ ਤਾਜ਼ਾ ਨੰਬਰ ਜਿਹੜੇ ਨੇ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਬੇਰੁਜ਼ਗਾਰੀ ਦਰ 6.4% ਤੇ ਪੁੱਜੀ ਹੋਈ ਦਿਖਾਈ ਦੇ ਰਹੀ ਹੈ। ਪਰ ਇਸ ਦੌਰਾਨ ਇਹ ਵੀ ਅੰਕੜਾ ਸਾਹਮਣੇ ਆਇਆ ਹੈ ਕਿ ਜੋ Students ਸਮਰ Jobs ਕਰਦੇ ਨੇ, ਉਹਨਾਂ ਦੇ ਲਈ ਇਹ ਸਮਾਂ ਕਾਫੀ ਜ਼ਿਆਦਾ ਚੈਲੰਜ ਵਾਲਾ ਰਿਹਾ ਹੈ। ਦੱਸਿਆ ਗਿਆ ਹੈ ਕਿ Students ਨੇ ਬੇਸ਼ੱਕ ਹੁਣ ਸਕੂਲ ਵਾਪਸ ਜਾਣਾ ਹੈ, ਪਰ ਸਮਰ Jobs ਦੌਰਾਨ ਸਿਰਫ 51.3% ਦੇ ਕੋਲ ਨੌਕਰੀ ਸੀ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ 6.8% ਘੱਟ ਹੈ। ਭਾਵ ਕਿ ਕੈਨੇਡਾ ਦੇ ਸਕੂਲੀ ਵਿਦਿਆਰਥੀ ਜਿਨ੍ਹਾਂ ਦੀ ਉਮਰ 15 ਤੋਂ 24 ਸਾਲ ਦੇ ਵਿਚਕਾਰ ਹੈ, ਉਹਨਾਂ ਨੂੰ ਪਿਛਲੇ ਸਾਲ ਦੇ ਮੁਕਾਬਲੇ ਘੱਟ ਨੌਕਰੀਆਂ ਮਿਲੀਆਂ। ਬਹੁਤ ਸਾਰੇ ਮਾਹਰ ਇਹ ਮੰਨ ਰਹੇ ਨੇ ਕਿ ਜਿਸ ਢੰਗ ਦੇ ਨਾਲ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਹੋਈ ਹੈ, ਉਸ ਦੇ ਨਾਲ ਕੈਨੇਡੀਅਨ Students ਨੂੰ Jobs ਲੈਣ ਦੇ ਲਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਹੈ। ਇਸ ਦੌਰਾਨ ਬਹੁਤ ਸਾਰੇ ਮਾਪਿਆਂ ਦੇ ਵੱਲੋਂ ਵੀ ਆਖਿਆ ਜਾ ਰਿਹਾ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਇਸ ਵਾਰ ਸਮਰ Jobs ਜਿਹੜੀਆਂ ਉਹ ਨਹੀਂ ਮਿਲੀਆਂ ਜਾਂ ਫਿਰ ਜੌਬ ਲੱਭਣ ਦੇ ਲਈ ਕਾਫੀ ਮੁਸ਼ੱਕਤ ਕਰਨੀ ਪਈ। ਇਸ ਦਾ ਕਾਰਨ ਕੰਮ ਕਰਨ ਦੇ ਲਈ ਜ਼ਿਆਦਾ ਲੋਕਾਂ ਦੀ ਮੌਜੂਦਗੀ ਮਾਪੇ ਦੱਸ ਰਹੇ ਨੇ। ਖਾਸ ਕਰਕੇ ਮਿਨੀਮਮ ਵੇਜ ਤੇ ਕੰਮ ਕਰਨ ਵਾਲਿਆਂ ਦੀ ਗਿਣਤੀ ਵੀ ਨੌਕਰੀਆਂ ਦੇ ਮੁਕਾਬਲੇ ਜ਼ਿਆਦਾ ਹੈ ਅਤੇ ਬਹੁਤ ਸਾਰੇ EMPLOYER international Students ਨੂੰ ਤਰਜੀਹ ਦਿੰਦੇ ਨੇ। ਪਰ ਕਾਰਨ ਕੁਝ ਵੀ ਹੋਣ, ਪਰ ਲੇਬਰ ਮਾਰਕੀਟ ਦੀਆਂ ਸਥਿਤੀਆਂ ਨੇ ਬੈਂਕ ਆਫ ਕੈਨੇਡਾ ਦੀਆਂ ਚਿੰਤਾਵਾਂ ਜ਼ਰੂਰ ਵਧਾ ਦਿੱਤੀਆਂ ਨੇ, ਕਿਉਂਕਿ ਬੈਂਕ ਵੱਲੋਂ ਰੇਟ ਕੱਟ ਲਗਾਏ ਗਏ ਅਤੇ ਇਸ ਦੇ ਬਾਵਜੂਦ ਇਕਨੋਮੀ ਦੇ ਵਿੱਚ ਉਸ ਢੰਗ ਦੀ ਹਰਕਤ ਨਜ਼ਰ ਨਹੀਂ ਆ ਰਹੀ ਹੈ ਤੇ ਬੈਂਕ ਦੇ ਗਵਰਨਿੰਗ ਕਾਉਂਸਲ ਦੇ ਕੁਝ ਮੈਂਬਰ ਇਸ ਗੱਲ ਤੋਂ ਚਿੰਤਤ ਨੇ ਕਿ ਜੌਬ ਮਾਰਕੀਟ ਦੇ ਵਿੱਚ ਜੇਕਰ ਹੋਰ ਸੁਸਤੀ ਆਉਣ ਵਾਲੇ ਸਮੇਂ ਦੇ ਵਿੱਚ ਆਉਂਦੀ ਹੈ ਤਾਂ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਸ ਨੂੰ ਵਧਾ ਸਕਦੀ ਹੈ। ਬੈਂਕ ਆਫ ਕੈਨੇਡਾ ਵੱਲੋਂ ਕੀਤੀ ਗਈ ਨੀਤੀਗਤ ਮੀਟਿੰਗ ਦੇ ਵਿੱਚ ਵੀ ਇਸ ਸੰਬੰਧੀ ਚਿੰਤਾਵਾਂ ਤੇ ਗੱਲਬਾਤ ਕੀਤੀ ਗਈ। CIBC ਦੇ ਅਰਥਸ਼ਾਸਤਰੀ ਐਂਡਰਿਊ ਗ੍ਰੈਂਥਮ ਨੇ ਕਿਹਾ ਹੈ ਕਿ ਜੋ Jobs ਦੇ ਨੰਬਰ ਆਏ ਨੇ, ਇਹ ਬੈਂਕ ਆਫ ਕੈਨੇਡਾ ਨੂੰ ਕਾਫੀ ਕੁਝ ਸਾਫ਼ ਕਰਨਗੇ, ਜਿਸ ਨਾਲ ਬੈਂਕ ਰੇਟ ਕੱਟਸ ਵਾਲੀ ਦਿਸ਼ਾ ਦੇ ਵਿੱਚ ਤੇਜ਼ੀ ਨਾਲ ਕਦਮ ਚੁੱਕ ਸਕਦੀ ਹੈ। ਉਹਨਾਂ ਕਿਹਾ ਕਿ ਆਂਕਲਨ ਇਹ ਹੈ ਕਿ ਬੈਂਕ ਆਫ ਕੈਨੇਡਾ ਵੱਲੋਂ ਇਸ ਸਾਲ ਤਿੰਨ ਹੋਰ ਰੇਟ ਕੱਟਸ ਲਗਾਏ ਜਾ ਸਕਦੇ ਨੇ, ਜਿਸ ਨਾਲ ਇਕਨੋਮੀ ਦੇ ਵਿੱਚ ਗਰੋਥ ਨਜ਼ਰ ਆਏਗੀ ਤੇ ਆਰਥਿਕ ਵਿਕਾਸ ਅਤੇ ਜੌਬ ਮਾਰਕੀਟ ਰਫ਼ਤਾਰ ਫੜੇਗੀ। ਬਹੁਤ ਸਾਰੇ ਆਰਥਿਕ ਮਾਹਰਾਂ ਦਾ ਮੰਨਣਾ ਹੈ ਕਿ ਇਸ ਦੇ ਤਾਂ 100% ਅਸਾਰ ਨੇ ਕਿ ਬੈਂਕ ਵੱਲੋਂ 0.25 ਦੇ ਤਿੰਨ ਕੱਟਸ ਲਗਾਏ ਜਾ ਸਕਦੇ ਨੇ, ਪਰ 25% ਅਸਾਰ ਇਹ ਵੀ ਹੈ ਕਿ ਬੈਂਕ ਵੱਲੋਂ 0.5 ਦਾ ਇੱਕ ਕੱਟ ਵੀ ਲਗਾਇਆ ਜਾ ਸਕਦਾ ਹੈ, ਜੇਕਰ ਅਗਲੇ ਰੇਟ ਕੱਟ ਤੋਂ ਬਾਅਦ ਵੀ ਇਕਨੋਮੀ ਦੇ ਵੱਲੋਂ ਰਫ਼ਤਾਰ ਨਾ ਫੜੀ ਗਈ, ਕਿਉਂਕਿ ਕੈਨੇਡਾ ਦੀ ਆਰਥਿਕ ਵਿਕਾਸ ਦਰ ਜਿਹੜੀ ਹੈ, ਵਿਕਾਸ ਦਰ ਉਹ ਪਿਛਲੇ ਮਹੀਨੇ 0.2% ਤੇ ਰਹੀ ਹੈ, ਜਿਸ ਦੇ ਵਿੱਚ ਵੱਡਾ ਯੋਗਦਾਨ ਪਬਲਿਕ ਸੈਕਟਰ ਦੇ ਵਿੱਚ ਸਰਕਾਰਾਂ ਦੇ ਵੱਲੋਂ ਕੀਤਾ ਜਾ ਰਿਹਾ ਖਰਚਾ ਹੈ।
ਪ੍ਰਾਈਵੇਟ ਪੱਧਰ ਤੇ ਸੁਸਤੀ ਪੂਰੀ ਤਰ੍ਹਾਂ ਛਾਈ ਹੋਈ ਹੈ। ਬੈਂਕ ਆਫ ਕੈਨੇਡਾ ਵੱਲੋਂ G7 ਮੁਲਕਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਵਿਆਜ ਦਰਾਂ ਦੇ ਵਿੱਚ ਕਟੌਤੀ ਕੀਤੀ ਗਈ ਸੀ ਅਤੇ ਸਤੰਬਰ ਵਿੱਚ ਸੰਭਾਵਨਾਵਾਂ ਹੈ ਕਿ ਅਮਰੀਕਾ ਦੇ ਫੈਡਰਲ ਰਿਜ਼ਰਵ ਦੇ ਵੱਲੋਂ ਵੀ ਵਿਆਜ ਦਰਾਂ ਦੇ ਵਿੱਚ ਪਹਿਲੀ ਕਟੌਤੀ ਕੀਤੀ ਜਾਏਗੀ, ਜਿਸ ਦੇ ਬਾਅਦ ਸੰਭਾਵਨਾਵਾਂ ਹੈ ਕਿ ਦੁਨੀਆ ਭਰ ਦੇ ਵਿੱਚ ਵਿਆਜ ਦਰਾਂ ਘਟਣਗੀਆਂ ਤੇ 2025 ਦੇ ਅੰਤ ਤੱਕ ਇਹ ਆਪਣੇ ਨਾਰਮਲ ਪੱਧਰ ਤੇ ਆ ਜਾਣਗੀਆਂ, ਜਿਸ ਦੇ ਬਾਅਦ ਜੌਬ ਮਾਰਕੀਟ ਦੇ ਵਿੱਚ ਮਜ਼ਬੂਤੀ ਅਤੇ ਮਹਿੰਗਾਈ ਦਰ ਕੰਟਰੋਲ ਦੇ ਵਿੱਚ ਰਹੇਗੀ। ਪਰ ਇਸ ਸਮੇਂ ਜੌਬ ਮਾਰਕੀਟ ਦੇ ਵਿੱਚ ਸੁਸਤੀ ਅਤੇ ਕੈਨੇਡੀਅਨ ਵਿਦਿਆਰਥੀਆਂ ਦੇ ਲਈ ਨੌਕਰੀਆਂ ਦੀ ਘਾਟ ਦਾ ਇੱਕ ਵੱਡਾ ਕਾਰਨ ਜ਼ਿਆਦਾ ਨੰਬਰ ਦੇ ਵਿੱਚ ਹੋਈ ਇਮੀਗ੍ਰੇਸ਼ਨ ਨੂੰ ਵੀ ਮੰਨਿਆ ਜਾ ਰਿਹਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।